ਪਿਛਲੇ ਦਿਨੀ ਡੇਰਾ ਬਾਬਾ ਨਾਨਕ ਕੌਮਾਂਤਰੀ ਸਰਹੱਦ ਦੇ ਬੀਓਪੀ ਸਾਧਾਂ ਵਾਲੀ ਪੋਸਟ ਸਤਾਈ ਬਟਾਲੀਅਨ ਉੱਪਰ ਪਾਕਿਸਤਾਨੀ ਡਰੋਨ ਦੀ ਮੂਵਮੈਂਟ ਹੋਈ ਸੀ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਤੇ ਬੀਐਸਐਫ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਬੀਤੇ ਕੱਲ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਪਿੰਡ ਮਛਰਾਲਾ ਦੇ ਨੇੜਿਓਂ ਤਿੰਨ ਸ਼ੱਕੀ ਨੌਜਵਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਕੋਲੋਂ ਕਰੀਬ ਪੰਜਾਹ ਹਜ਼ਾਰ ਦੀ drug money, German currency dollar ਤੇ ਤਿੰਨ ਮੋਬਾਈਲ ਬਰਾਮਦ ਕੀਤੇ ਗਏ ਸਨ। ਇਹਨਾਂ ਨਸ਼ਾ ਤਸਕਰਾਂ ਖਿਲਾਫ ਬੀਤੇ ਕੱਲ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਗਿਆ। ਅੱਜ ਭਾਰਤ ਕੌਮਾਂਤਰੀ ਸਰਹੱਦ ਦੇ ਨਜ਼ਦੀਕ ਪਿੰਡ ਹਰੋਵਾਲ ਦੇ ਖੇਤਾਂ ਦੇ ਵਿੱਚੋਂ ਇੱਕ ਕਿਸਾਨ ਜਦੋਂ ਆਪਣੇ ਗੋਭੀ ਦੇ ਖੇਤ ਨੂੰ ਪਾਣੀ ਲਾਉਣ ਗਿਆ ਤਾਂ ਉਸ ਨੇ ਆਪਣੇ ਗੋਭੀ ਦੇ ਖੇਤ ਵਿੱਚ ਇੱਕ ਡਰੋਨ ਅਤੇ ਉਸ ਦੇ ਉੱਪਰ ਇੱਕ ਪੈਕਟ ਦਿਖਾਈ ਦਿੱਤਾ, ਜਿਸ ਦੀ ਉਸ ਵੱਲੋਂ ਸੂਚਨਾ ਬੀਐਸਐਫ ਦੀ ਸਤਾਈ ਬਟਾਲੀਅਨ ਨੂੰ ਦਿੱਤੀ ਗਈ ਤਾਂ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਅੱਜ ਇੱਕ ਡਰੋਨ ਅਤੇ ਹੀਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਜੋ ਕੱਲ ਤਿੰਨ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਸਨ, ਇਹ ਹੀਰੋਇਨ ਦੀ ਖੇਪ ਵੀ ਉਹਨਾਂ ਵੱਲੋਂ ਮੰਗਵਾਈ ਗਈ ਸੀ, ਪਰ ਇਹਨਾਂ ਨੂੰ ਲੋਕੇਸ਼ਨ ਦਾ ਪਤਾ ਨਹੀਂ ਸੀ ਲੱਗ ਰਿਹਾ। ਅੱਜ ਇਹਨਾਂ ਨਸ਼ਾ ਤਸਕਰਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈਣ ਉਪਰੰਤ ਇਹਨਾਂ ਨੂੰ ਨਸ਼ੇ ਦੀ ਖੇਪ ਅਤੇ ਹੀਰੋਇਨ ਦਾ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਫੜੇ ਗਏ ਮੁਜਰਮ ਦੀ ਪਹਿਚਾਣ ਸ਼ੁਭਦੀਪ ਸਿੰਘ ਖਾਸਾ, ਹਰਜੀਤ ਸਿੰਘ ਥਾਣਾ ਘਰਿੰਡਾ, ਤਕਦੀਰ ਸਿੰਘ ਥਾਣਾ ਘਰਿੰਡਾ ਵਜੋਂ ਹੋਈ ਹੈ। Bureau report, all Punjab news.
Heroin ਫੜੀ ਹੈ ਸਰ, ਕਿੰਨੀ ਹੈ ਜੀ ਕੁਆਂਟੀਟੀ?
ਸਰ, ਅਜੇ ਮੇਰੀ ਨਾ ਤਫਤੀਸ਼ ਆਪਣੀ ਕਾਰਵਾਈ ਚੱਲ ਰਹੀ ਮੌਕੇ ਤੇ।
ਹਾਂਜੀ।
ਜਿੰਨੀ ਵੀ ਕੁਆਂਟੀਟੀ ਹੋਊਗੀ ਤੁਹਾਨੂੰ ਦੱਸ ਦਿਆਂ। ਫਿਲਹਾਲ ਤੁਹਾਨੂੰ ਇਹੋ ਹੀ ਦੱਸਿਆ ਵੀ ਡਰੋਨ ਆ ਤੇ ਹੀਰੋਇਨ ਆ।
ਹਾਂਜੀ।
ਬਾਕੀ ਜੋ ਵੀ ਹੋਊ ਤੁਹਾਨੂੰ ਦੱਸ
ਵੈਸੇ ਆਈਡੀਆ ਸਰ ਕਿੰਨੀ ਕੁ ਹੋਈ?
ਆਈਡੀਆ ਹੁਣ ਮੈਂ ਤੁਹਾਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦੱਸ ਦਿਆਂ ਬਗੈਰ ਤੋਂ।
ਅੱਛਾ ਸਰ, ਜਿਹੜੇ ਕੱਲ ਤਿੰਨ ਮੁੰਡੇ ਫੜੇ ਇਸੇ ਵਿੱਚ ਇਨਵੋਲਵ ਨੇ?
ਹਾਂ, ਇਸੇ ਵਿੱਚ ਹੀ ਹੋਣਾ।
ਇਹ ਸਰ ਕਿੱਥੋਂ ਦੇ, ਕਿਹੜੇ ਥਾਣੇ ਤੇ ਰਹਿਣ ਵਾਲੇ ਨੇ?
ਇਹ ਆਪਣੇ ਘਰਿੰਡੇ ਦੇ ਨੇ ਜੀ।
ਹਾਂਜੀ।
ਥਾਣਾ ਘਰਿੰਡੇ ਦੇ।
ਤੇ ਕੀ ਸਰ ਕਾਰਵਾਈ ਕੀ ਕੀਤੀ, ਕਿਹੜਾ ਪਰਚਾ ਦਰਜ ਕੀਤਾ ਇਹਨਾਂ ਦੇ?
ਇਹਨਾਂ ਤੇ ਐਨਡੀਪੀਐਸ ਦਾ ਕੱਲ ਦਾ ਮੁਕੱਦਮਾ ਦਰਜ ਕਰ ਰਹੇ।
ਹਾਂਜੀ ਹਾਂਜੀ।